ਭੀਮ ਰਾਓ ਕ੍ਰਾਂਤੀ ਸੈਨਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੀਮ ਰਾਓ ਕ੍ਰਾਂਤੀ ਸੈਨਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਕੇਐਸ ਜਿੰਦਾਬਾਦ, ਜਿੰਦਾਬਾਦ।
ਬੀ ਆਰ ਅੰਬੇਡਕਰ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਦੇ ਬੁੱਤ ਤੇ ਹਮਲਾ ਕਰਨ ਵਾਲੇ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬਾਬਾ ਸਾਹਿਬ ਦੇ ਬੁੱਤ ਤੇ ਹਮਲਾ ਕਰਨ ਵਾਲੇ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬ ਲੋਕਾਂ ਦੇ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਰੀਬ ਲੋਕਾਂ ਦੇ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੀਮ ਭੀਮ ਕ੍ਰਾਂਤੀ ਸੈਨਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਲਮੀਕ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਆਏ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਆਏ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵੀਰ ਡਾਕਟਰ ਬੀ ਆਰ ਅੰਬੇਡਕਰ ਅਮਰ ਹੈ, ਅਮਰ ਹੈ, ਅਮਰ ਹੈ। ਡਾਕਟਰ ਬੀ ਆਰ ਅੰਬੇਡਕਰ ਅਮਰ ਹੈ, ਅਮਰ ਹੈ, ਅਮਰ ਹੈ। ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਅਮਰ ਹੈ, ਅਮਰ ਹੈ, ਅਮਰ ਹੈ। ਧੰਨਵਾਦ ਸਾਥੀਓ।
ਬਾਬਾ ਸਾਹਿਬ ਦਾ ਬੁੱਤ ਤੋੜਨ ਵਾਲੇ ਤੇ ਐਨਐਸਏ ਲਗਾਓ, ਐਨਐਸਏ ਲਗਾਓ, ਐਨਐਸਏ ਲਗਾਓ। ਬਾਬਾ ਸਾਹਿਬ ਦਾ ਬੁੱਤ ਤੋੜਨ ਵਾਲਿਆਂ ਤੇ ਐਨਐਸਏ ਲਗਾਓ, ਐਨਐਸਏ ਲਗਾਓ, ਐਨਐਸਏ ਲਗਾਓ। ਪੰਜਾਬ ਸਰਕਾਰ ਜੈ ਭੀਮ, ਜੈ ਭੀਮ,
ਜੈ ਭੀਮ, ਜੈ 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 ਭੀਮ,
ਜੈ ਭੀਮ, ਜੈ ਭੀਮ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਕਰਾਏਗਾ
ਚੂਰ ਚੂਰ ਹੋ ਜਾਏਗਾ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਡਾਕਟਰ ਬੀ ਆਰ ਅੰਬੇਡਕਰ ਅਮਰ ਹੈ, ਅਮਰ ਹੈ, ਅਮਰ ਹੈ। ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਨੂੰ ਤੋੜਨ ਵਾਲੇ ਤੇ ਐਨਐਸਏ ਲਾਓ, ਐਨਐਸਏ ਲਾਓ, ਐਨਐਸਏ ਲਾਓ। ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਨੂੰ ਤੋੜਨ ਵਾਲੇ ਤੇ ਐਨਐਸਏ ਲਾਓ, ਐਨਐਸਏ ਲਾਓ, ਐਨਐਸਏ ਲਾਓ। ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਨੂੰ ਤੋੜਨ ਵਾਲੇ ਤੇ ਐਨਐਸਏ ਲਾਓ, ਐਨਐਸਏ ਲਾਓ, ਐਨਐਸਏ ਲਾਓ। ਗਰੀਬ ਲੋਕਾਂ ਦੇ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੋਕ ਐਦਾਂ ਦਾ ਘਿਨਾਉਣਾ ਕੰਮ ਨਾ ਕਰਨ। ਸੋ ਇਸ ਦੇ ਨਾਲ ਨਾਲ ਅਸੀਂ ਜਿਹੜਾ ਦੂਜਾ ਸਾਡਾ ਮੁੱਖ ਏਜੰਡਾ ਸੀ, ਉਹ ਜਿਹੜਾ ਨਸ਼ੇ ਤੇ ਸੀ, ਜਿਹੜਾ ਕੁਝ ਦਿਨ ਪਹਿਲਾਂ ਸਾਡੇ ਵਾਰਡ ਦੇ ਵਿੱਚੋਂ ਜਿਹੜਾ ਮੁੰਡਾ ਵਿਸ਼ਾਲ ਵਾਲੀ ਜਿਹੜਾ ਮੌਤ ਦੀ ਜਿਹੜਾ ਗਰਾਸ ਬਣ ਗਿਆ, ਜਿੱਥੇ ਉਹਨਾਂ ਦੀਆਂ ਮਾਵਾਂ ਦੇ ਅੱਖਾਂ ਦੇ ਵਿੱਚ ਹੰਝੂ ਸੀ ਔਰ ਉੱਥੇ ਜਿਹੜੀਆਂ ਇਕੱਤਰ ਮਾਵਾਂ ਜਾਂ ਹੋਰ ਜਿਹੜੇ ਸਾਡੇ ਲੋਕ ਸਮਾਜ ਦੇ ਇਕੱਠੇ ਹੋਏ ਸੀ, ਕਿਤੇ ਨਾ ਕਿਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਉਹਨਾਂ ਦੇ ਦਿਲ ਦੇ ਵਿੱਚ ਇੱਕ ਡਰ ਸੀ ਕਿ ਆਉਣ ਵਾਲਾ ਸਮਾਂ ਕਿਤੇ ਸਾਡੇ ਬੱਚੇ ਦੇ ਉੱਪਰ ਇਹ ਨਾ ਆ ਜਾਵੇ। ਹਰ ਮਾਂ ਦੇ ਦਿਲ ਦੇ ਵਿੱਚ ਦਰਦ ਹੈ, ਹਰ ਜਿਹੜਾ ਅ, ਆਪਣੇ ਪਰਿਵਾਰ 'ਚ ਰਹਿੰਦਾ ਉਹਦੇ ਦਿਲ 'ਚ ਇਹ ਦਰਦ ਹੈ ਕਿ ਨੰਗਲ ਦਾ ਜਿਹੜਾ ਏਰੀਆ ਹੈ, ਉਹਦੇ ਵਿੱਚ ਜਿਹੜਾ ਚਿੱਟਾ ਬਹੁਤ ਬੁਰੀ ਤਰ੍ਹਾਂ ਫੈਲ ਚੁੱਕਾ ਹੈ। ਇਹ ਜਿਹੜਾ ਪ੍ਰਸ਼ਾਸਨ ਹੈ, ਇਹਨੂੰ ਸਭ ਨੂੰ ਪਤਾ ਹੈ ਕਿ ਚਿੱਟੇ ਦੇ ਜਿਹੜੇ ਸੌਦਾਗਰ ਹੈ ਕੌਣ ਹੈ। ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਇਹਦੇ ਵੱਲ ਵਿਸ਼ੇਸ਼ ਧਿਆਨ ਨਹੀਂ ਦਿੰਦੀਆਂ, ਇਹ ਜਿਹੜਾ ਪੁਲਿਸ ਪ੍ਰਸ਼ਾਸਨ ਇਹਦੇ ਵੱਲ ਵਿਸ਼ੇਸ਼ ਧਿਆਨ ਨਹੀਂ ਦਿੰਦਾ, ਕਿੱਦਾਂ ਜਿਹੜਾ ਇਹ ਨਸ਼ੇ ਦੇ ਕਾਰੋਬਾਰ ਹੋ ਰਹੇ। ਜੇ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਔਰ ਦੂਜਾ ਸਾਡੀ ਸਰਕਾਰ ਇਹਦੇ ਵੱਲ ਵਿਸ਼ੇਸ਼ ਧਿਆਨ ਦੇਵੇ ਤਾਂ ਜਿਹੜੇ ਨੌਜਵਾਨਾਂ ਦੀ ਜ਼ਿੰਦਗੀਆਂ ਪੰਜਾਬ ਦੇ ਵਿੱਚ ਲੀਲ ਹੋ ਰਹੀਆਂ, ਉਹ ਕਦੇ ਨਾ ਲੀਲ ਹੋਣ। ਅਸ ਅਸੀਂ ਜੋ ਮਰਜ਼ੀ ਕਹੀ ਜਾਈਏ ਕਿ ਪੁਲਿਸ ਪ੍ਰਸ਼ਾਸਨ ਠੀਕ ਹੈ, ਹਾਂ ਤੁਸੀਂ ਚਿੱਟੇ ਦੇ ਪਰਚੇ ਕੱਢਦੇ ਪਏ ਹੋ, ਪਰ ਜਿਹੜੇ ਮੁੱਖ ਬੰਦੇ ਐ ਉਹਨਾਂ ਨੂੰ ਫੜਨਾ ਬਹੁਤ ਜ਼ਰੂਰੀ ਹੈ।
ਅੱਜ ਜਿਹੜੇ ਨੌਜਵਾਨ ਇਹ ਸਾਡਾ ਮੌਤ ਦੇ ਗਰਾਸ ਦੇ ਵਿੱਚ ਗਿਆ, ਹੋਰ ਵੀ ਜਿਹੜੇ ਨੌਜਵਾਨ ਇਹਦੇ ਵਿੱਚ ਤਰਾਸਦ ਨੇ। ਆ ਜਿਹੜੀਆਂ ਸਰਿੰਜਾਂ, ਇੱਕ ਇੱਕ ਸਰਿੰਜ ਦੇ ਨਾਲ ਅੱਠ ਅੱਠ ਨੌ ਨੌ ਜਿਹੜੇ ਬੱਚੇ ਆ ਆਪਣੇ ਟੀਕੇ ਲਗਾਉਂਦੇ, ਇਹਦੇ ਨਾਲ ਜਿਹੜਾ ਏਡਸ ਵੀ ਜਿਹੜੀ ਖਤਰਾ ਹੈਗਾ ਬਣਿਆ ਹੋਇਆ, ਉਹਨਾਂ ਨੂੰ ਏਡਸ ਵੀ ਜਿਹੜੀ ਹੋ ਸਕਦੀ। ਇੱਥੇ ਉਹ ਨਸ਼ੇ ਦੇ ਨਾਲ ਮਰਨਗੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਏਡਸ ਦੇ ਮਰੀਜ਼ ਵੀ ਵਧਣਗੇ। ਸੋ ਇਹਦੇ ਉੱਪਰ ਸਰਕਾਰ ਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਮੈਂ ਸਭ ਜਿਹੜੀ ਜਨਮਾਨਸ, ਆਮ ਜਨਮਾਨਸ ਹੈ, ਮੈਂ ਲੋਕਾਂ ਤੋਂ ਮੰਗ ਕਰਦਾ ਕਿ ਸਾਥੀਓ, ਇਹਦਾ ਜਿਹੜਾ ਨਿਚੋੜ ਜੇ ਤੁਸੀਂ ਜਿਹਨਾਂ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਪੈਣਾ। ਸਾਰੇ ਇਕੱਠੇ ਹੋ ਜਾਓ ਤਾਂ ਕਿ ਇਹ ਜਿਹੜਾ ਕੋਹੜ ਹੈ ਇਹਨੂੰ ਤਾਂ ਹੀ ਵੱਢਿਆ ਜਾ ਸਕਦਾ। ਜੇ ਕੋਈ ਕਹੇਗਾ ਕਿ ਇਕੱਲਿਆਂ ਤੌਰ ਤੇ ਇਹ ਲੜਾਈ ਲੜਾਂਗੇ ਤਾਂ ਨਹੀਂ ਲੜੀ ਜਾ ਸਕਦੀ। ਇਸ ਲੜਾਈ ਦੇ ਵਿੱਚ ਜਿੱਥੇ ਮਹਿਲਾਵਾਂ, ਨੌਜਵਾਨ ਔਰ ਜਿੱਥੇ ਜਿਹੜੇ ਬਾਕੀ ਲੋਕ ਹੈ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਲੜਾਈ ਦੇਣੀ ਪੈਣੀ ਹੈ, ਤਾਂ ਜਿਹੜਾ ਸਮਾਜ ਦੇ ਵਿੱਚੋਂ ਇਹ ਕੋਹੜ ਵੱਢਿਆ ਜਾ ਸਕਦਾ। ਔਰ ਇਹਦੇ ਨਾਲ ਨਾਲ ਸਰਕਾਰਾਂ ਆਪਣੀ ਨੈਤਿਕਤਾ ਸਮਝਣ, ਜਿਹੜਾ ਪੁਲਿਸ ਪ੍ਰਸ਼ਾਸਨ ਆਪਣੀ ਨੈਤਿਕਤਾ ਨੂੰ ਸਮਝੇ, ਤਾਂ ਜਿਹੜਾ ਇਹ ਕੋਹੜ ਵੱਢਿਆ ਜਾ ਸਕਦਾ। ਅੱਜ ਇਹ ਮੁੱਖ ਸਾਡਾ ਦੂਜਾ ਏਜੰਡਾ ਸੀ। ਔਰ ਇਸ ਦੇ ਨਾਲ ਨਾਲ ਇੱਕ ਤੀਜਾ ਜਿਹੜਾ ਏਜੰਡਾ, ਜਿਹਦੇ ਵਿੱਚ ਕੁਝ ਉਹ ਨੌਜਵਾਨ ਜਿਨ੍ਹਾਂ ਨੇ ਕਦੀ ਮਤਲਬ ਇਸ ਇਸ ਕਾਰੋਬਾਰ ਤੇ ਹੱਥ ਨਹੀਂ ਪਾਇਆ, ਉਹ ਨੌਜਵਾਨਾਂ ਨੂੰ ਵੀ ਕਿਤੇ ਨਾ ਕਿਤੇ ਤੰਗ ਕੀਤਾ ਗਿਆ। ਸੋ ਅਸੀਂ ਇਹ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਅੱਜ ਇਸ ਮੀਟਿੰਗ ਦੇ ਵਿੱਚ ਕਿ ਜਿਹੜੇ ਬੰਦੇ ਨਸ਼ੇ ਦੇ ਕਾਰੋਬਾਰੀ ਹੈ, ਜਿਹੜੇ ਬੰਦੇ ਨਸ਼ਾ ਵੇਚਦੇ ਜਾਂ ਜਿਹੜੇ ਇਹਦੇ ਸੌਦਾਗਰ ਹੈ, ਉਹਨਾਂ ਦੇ ਉੱਪਰ ਸਖਤ ਕਾਰਵਾਈਆਂ ਕਰੋ, ਅਸੀਂ ਤੁਹਾਡੇ ਨਾਲ ਹੈ। ਪਰ ਇਹਦੇ ਨਾਲ ਇਹ ਨਾ ਹੋਵੇ ਕਿ ਜਿਹੜਾ ਵਿਅਕਤੀ, ਜਿਹੜਾ ਬੱਚਾ ਪੜ੍ਹਨ ਵਾਲਾ ਹੈ ਜਾਂ ਜਿਹੜਾ ਵਿਅਕਤੀ ਇਹਦੇ ਵਿੱਚ ਸੰਲਿਪਤ ਨਹੀਂ ਹੈ, ਤੁਸੀਂ ਉਹਨਾਂ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਕਰਦੇ ਫਿਰੋ। ਉਹਨੂੰ ਜਿਹੜੀ ਵਾਲਮੀਕੀ ਸਭਾ, ਭੀਮ ਰਾਓ ਕ੍ਰਾਂਤੀ ਸੈਨਾ ਬਰਦਾਸ਼ਤ ਨਹੀਂ ਕਰੇਗੀ। ਉਹਨਾਂ ਲਈ ਜਿਹੜਾ ਸੰਘਰਸ਼ ਦਾ ਰਾਹ ਜਦੋਂ ਪਹਿਲਾਂ ਵੀ ਸਾਡਾ ਇਤਿਹਾਸ ਰਿਹਾ ਹੈ ਤੇ ਅਸੀਂ ਹੁਣ ਵੀ ਇਹ ਗੱਲ ਕਹਿੰਦੇ ਹਾਂ ਕਿ ਜੇ ਕਿਸੇ ਨਾਲ ਅਜਿਹਾ ਧੱਕਾ ਹੁੰਦਾ ਤਾਂ ਵਾਲਮੀਕੀ ਸਭਾ ਨੰਗਲ ਔਰ ਭੀਮ ਰਾਓ ਕ੍ਰਾਂਤੀ ਸੈਨਾ ਥਾਣੇ ਦੇ ਮੋਹਰੇ ਆ ਕੇ ਤੁਹਾਡੇ ਨਾਲ ਖੜੀ ਹੋਏਗੀ। ਇਹਨਾਂ ਸ਼ਬਦਾਂ ਨਾਲ ਜੈ ਭੀਮ, ਜੈ ਭਾਰਤ।
ਪੁਲਿਸ ਪ੍ਰਸ਼ਾਸਨ ਮੁਰਦਾ।